ਮਾਇਆ ਦੇ ਬੈਗ ਭਰ ਕੇ ਲੈ ਕੇ ਆਏ ਸੀ, ਹੁਣ ਖਾਲੀ ਹੋ ਗਿਆ, ਹੁਣ ਚੱਲੇ ਆ। ਠੀਕ ਆ,
ਦੁਬਾਰਾ ਲੈਣ
ਭਰ ਕੇ ਲਿਆਵਾਂਗੇ।
ਫਿਰ ਫਿਰ ਭਰ ਕੇ ਲਿਆਵਾਂਗੇ। ਨਾ ਕਦੇ ਦਬੇ, ਨਾ ਕਦੇ ਦਬਣਾ ਤੇ ਨਾ ਕਦੇ ਦਬਾਂਗੇ। ਠੀਕ ਆ, ਆਪਦੀ ਮਾਂ ਨੂੰ ਮੈਂ ਨਹੀਂ ਮਾਂ ਕਹਿਣਾ, ਫਿਰ ਕਿਸੇ ਦੀ ਕੀ ਲੱਗਦੀ। ਠੀਕ ਆ, ਸਾਡੇ ਲੋਕ ਨੇ, ਅਸੀਂ ਉਹਨਾਂ ਦੀ ਸੇਵਾ, ਸਾਨੂੰ ਅੱਜ ਇੱਥੋਂ ਤੱਕ ਪਹੁੰਚਾਇਆ ਸਾਡੇ ਲੋਕਾਂ ਨੇ, ਸਾਡਾ ਫਰਜ਼ ਆ ਯਾਰ। ਬਹੁਤ ਮਿਹਨਤ ਕਰਕੇ ਕਮਾਈ ਕੀਤੀ ਆ। ਮੈਂ ਆਪਣਾ ਹੁੰਦਲ ਰੂਪਾ, ਅਸੀਂ ਤਿੰਨੇ ਹਨਾ, ਅਸੀਂ ਪੰਜ ਕਰੋੜ ਰੁਪਇਆ ਅਸੀਂ ਕਿਹਾ ਸੀ। ਠੀਕ ਆ, ਮੈਨੂੰ ਲੱਗਦਾ ਬੜਾ ਦੋ ਦੇ ਲਾਗੇ ਤਾਂ ਲੱਗ ਵੀ ਗਿਆ, ਜਿਹਦੇ ਵਿਚਾਰੇ ਦੇ ਬਾਲਿਆਂ ਦੀਆਂ ਛੱਤਾਂ।
ਦੋ ਕਰੋੜ ਦੇ ਦੋ ਤੇ
ਠੀਕ ਆ, ਆਪਾਂ ਜ਼ਿਮੀਂਦਾਰ ਆ ਜੀ, ਨੁਕਸਾਨ ਹੋਇਆ ਪਰ ਭਾਈ ਪਰ ਪਰ ਪਤਾ ਕੀ ਆ, ਆਪਾਂ ਜਿਹੜੇ ਵਿਚਾਰਿਆਂ ਨੂੰ ਰਾਤ ਕੱਟਣ ਲਈ ਨਹੀਂ ਹੈਗਾ,
ਜਦੋਂ ਤੇਰਾ ਨੁਕਸਾਨ ਹੋਇਆ ਸੀ, ਇਹ ਨਹੀਂ ਕਹਿੰਦੇ
ਹਾਂ, ਨਜਾਇਜ਼ ਫਾਇਦੇ ਵੀ ਚੁੱਕਣ ਵਾਲੇ ਹੈਗੇ।
ਜਿਨ੍ਹਾਂ ਜਿਨ੍ਹਾਂ ਕੋਲ ਜਿਨ੍ਹਾਂ ਕੋਲ ਰਿਸ਼ਤੇਦਾਰ, ਇੱਕ ਇੱਕ ਵੇਖਿਆ ਸੀ, ਉਹ ਆਂਟੀ ਕਹਿੰਦੀ ਸਾਡਾ ਰਿਸ਼ਤੇਦਾਰ, ਕਹਿੰਦੀ ਸਾਡੇ ਕੋਲ ਰਿਸ਼ਤੇਦਾਰ ਨਹੀਂ ਹੈਗਾ, ਵਿਚਾਰੇ ਕਿੰਨਾਂ ਦੇ ਘਰੇ ਜਾਣ।
ਅੱਜ ਪਏ ਬਾਈ
ਪੰਜਾਬੀ ਦੇਖ ਰਹੇ ਹੋ, ਜਿੱਥੇ ਕਿ ਲਗਾਤਾਰ ਹੀ ਹੜ੍ਹਾਂ ਦੇ ਵਿੱਚ ਸੰਸਥਾਵਾਂ ਜਾਂ ਅ, ਹੋਰ ਗੀਤਕਾਰ ਜਾਂ ਅਦਾਕਾਰ ਜਿਹੜੇ ਤੁਸੀਂ ਦੇਖਦੇ ਨਜ਼ਰ ਆ ਰਹੇ ਹੋ, ਤੇ ਇੱਥੇ Mankirat Aulakh ਵੀ ਜਿਹੜੇ ਲਗਾਤਾਰ ਨਿਰੰਤਰ ਜਿਹੜੀ ਸੇਵਾ ਕਰ ਰਹੇ ਨੇ ਹੜ੍ਹਾਂ ਦੇ ਵਿੱਚ, ਸਾਡੇ ਵਿੱਚ ਮੌਜੂਦ ਨੇ, ਸਾਡੇ ਵਿੱਚ ਮੌਜੂਦ ਨੇ, ਸਾਡੇ ਵਿੱਚ ਮੌਜੂਦ ਨੇ, ਗੱਲਬਾਤ ਕਰਦੇ ਹਾਂ ਜੀ।
ਤੁਹਾਡੀ ਵੀ ਸੇਵਾ ਮੋਢੇ ਹਨਾ, ਧੱਕੇ ਨਾਲ ਇਹਨੇ ਟਾਈਮ ਲਿਆ। ਡੇਲੀ ਪੋਸਟ, ਡੇਲੀ ਪੋਸਟ ਨਹੀਂ ਆ, ਡੇਲੀ ਪੋਸਟ ਆ।
ਬਿਲਕੁਲ। ਅ, ਅ, ਔਲਖ ਸਾਹਿਬ ਕੀ
ਮੈਂ ਕਿਹਾ ਵੀ ਇਕੱਠੇ ਇੰਟਰਵਿਊ ਕਰਦੇ, ਕਹਿੰਦਾ ਨਾ ਭਾਊ ਜੀ ਮੈਂ ਇਕੱਲੇ ਨੇ ਕਰਨਾ ਇੰਟਰਵਿਊ। ਲੋ ਆਇਆ
ਔਲਖ ਔਲਖ ਸਾਹਿਬ ਔਲਖ ਸਾਹਿਬ ਕੀ ਕਹਿਣਾ ਚਾਹੁੰਦੇ ਆ ਜੀ ਹੜ੍ਹਾਂ ਦੇ ਵਿੱਚ ਲੋਕਾਂ ਦੇ ਵਿੱਚ ਜਿਹੜੀ ਹੈ ਸੇਵਾ ਵਿਚਰ ਰਹੇ ਹੋ ਤੁਸੀਂ?
ਚੜ੍ਹਦੀ। ਦੇਖੋ ਦੇਖੋ ਮੈਂ ਆ, ਮੇਰੇ ਨਾਲ ਮੇਰੀ ਸਾਰੀ ਟੀਮ ਆ, ਆ ਆਪਣੇ ਟਵਾਣਾ ਸਾਹਿਬ, ਹੁੰਦਲ ਸਾਹਿਬ, ਆਪਣੇ ਹਾਕਮ ਜੀ, ਸਾਰੇ ਭਰਾ। ਅਸੀਂ ਸਪੈਸ਼ਲ ਚੰਡੀਗੜ੍ਹੋਂ ਅੱਜ ਸਾਨੂੰ ਦੂਜਾ ਦਿਨ ਹੋਇਆ, ਠੀਕ ਆ, ਤੇ ਮਾਇਆ ਦੇ ਬੈਗ ਭਰ ਕੇ ਲੈ ਕੇ ਆਏ ਸੀ, ਹੁਣ ਖਾਲੀ ਹੋ ਗਿਆ, ਹੁਣ ਚੱਲੇ ਆ। ਠੀਕ ਆ,
ਦੁਬਾਰਾ ਲੈਣ
ਭਰ ਕੇ ਲਿਆਵਾਂਗੇ।
ਫਿਰ ਫਿਰ ਭਰ ਕੇ ਲਿਆਵਾਂਗੇ, ਜਿੱਦਾਂ ਟਰੈਕਟਰ ਲੈ ਕੇ ਆਵਾਂਗੇ। ਠੀਕ ਆ, ਸੋ ਅਸੀਂ ਪੰਜਾਬੀਆਂ ਦੇ ਨਾਲ ਆ, ਸਾਡੀ ਬੜੀ ਮਾਰਸ਼ਲ ਕੌਮ ਆ। ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਿਹਰ ਆ, ਨਾ ਕਦੇ ਦਬੇ, ਨਾ ਕਦੇ ਦਬਣਾ ਤੇ ਨਾ ਕਦੇ ਦਬਾਂਗੇ। ਠੀਕ ਆ, ਬਹੁਤ ਮਿਹਰ ਆ ਪੰਜਾਬ ਤੇ। ਪਾਣੀ ਆਇਆ ਸੀ, ਠੀਕ ਆ, ਉਹਨੇ ਹੌਲੀ ਹੌਲੀ ਸਟੈਪ ਡਾਊਨ ਹੋ ਜਾਣਾ। ਠੀਕ ਆ, ਉਹਦੇ ਨਾਲ ਕਈ ਬਿਮਾਰੀਆਂ ਦਾ ਜ਼ਰੂਰ ਆ ਵੀ ਜਦੋਂ ਪਾਣੀ ਰਹਿੰਦਾ ਬਿਮਾਰੀਆਂ ਹੁੰਦੀਆਂ, ਤੇ ਉਹਦੇ ਅਸੀਂ ਉਹਦੀ ਸੇਫਟੀ ਲਈ ਅਸੀਂ ਲੋਕਾਂ ਨੂੰ ਕਹਿ ਕੇ ਆਏ ਆ ਵੀ ਲੋਕੀ ਘਰ ਨਹੀਂ ਛੱਡ ਰਹੇ ਹਨਾ, ਵੀ ਬਾਕੀ ਜੀ ਛੱਡ ਕੇ ਦੋ ਦੋ ਜੀ ਬੈਠੇ ਆ, ਉਹਨਾਂ ਦਾ ਕਹਿ ਕੇ ਆਏ ਆ ਵੀ ਤੁਹਾਨੂੰ ਭਾਈ ਮਾਇਆ ਦੀ ਲੋੜ ਆ, ਮਾਇਆ ਦੇ ਗੱਫੇ ਪਹੁੰਚਾ ਕੇ ਆਏ ਆ ਜਿੱਥੋਂ ਤੱਕ ਪਹੁੰਚਾ ਸਕਦੇ ਹਨਾ, ਅਸੀਂ ਜਿੱਥੋਂ ਤੱਕ ਅਸੀਂ ਪਹੁੰਚ ਸਕੇ ਆ। ਤੇ ਆ ਥੋੜੇ ਦਿਨਾਂ 'ਚ ਬਸ ਲੋਕੀ ਆਪਣੇ ਠੀਕ ਰਹਿਣ, ਬਾ ਆਈ ਬਾਬਾ ਭਲੀ ਕਰੇ, ਤੇ ਮੈਨੂੰ ਲੱਗਦਾ ਵੱਧ ਵੱਧ ਤੋਂ ਵੱਧ ਮਹੀਨੇ 'ਚ ਸਭ ਚੜ੍ਹਦੀ ਕਲਾ ਹੋ ਜਾਣੀ ਆ।
ਤੁਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਬੜਾ ਡਾਊਨ ਟੂ ਅਰਥ ਹੋ ਕੇ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਲੋਕਾਂ ਦਾ ਅਹ, ਸੁਭਾਅ ਪੁੱਛ ਰਹੇ ਹੋ, ਤੁਸੀਂ ਵੀ ਇੱਕ ਜਗ੍ਹਾ ਤੇ ਭਾਵੁਕ ਹੁੰਦੇ ਜਿਹੜੇ ਨਜ਼ਰ ਆਏ ਹੋ।
ਭਾਈ ਹਾਂ, ਭਾਵਕ ਦੇ ਯਾਰ ਐਡਾ ਹਾਦਸਾ ਯਾਰ, ਸਾਡੇ ਟਵਾਣੇ ਕੇ ਟਵਾਣੇ ਕੇ ਆਪਣਾ ਕੰਮ ਵਾਲਾ ਭਈਆ ਸੀ ਵਿਚਾਰਾ, ਉਹ ਯਾਰ ਟਿਊਬ ਉੱਤੇ ਕਮਾਦ ਕਰਕੇ ਸੁੱਤਾ ਸੀ ਯਾਰ ਉੱਤੇ, ਉਹ ਯਾਰ ਲੱਭਿਆ ਨਹੀਂ ਅਜੇ ਤੱਕ।
ਬਾਈ ਇਹ ਦਾ ਮਾਹੌਲ ਦੇਖ ਨਹੀਂ ਹੁੰਦਾ।
ਤੇ ਭਾਵੁਕ ਨਾ ਹੋਈਏ ਕੀ ਹੋਈਏ? ਠੀਕ ਆ, ਤੇ ਸਭ ਸੈੱਟ ਆ, ਜੋ ਹੁਣ ਹੋ ਗਿਆ ਹੋਣੀ ਨੂੰ ਕੋਈ ਟਾਲ ਨਹੀਂ ਸਕਦਾ ਨਾ, ਜੋ ਹੋ ਗਿਆ ਬਾਬੇ ਕੋਲ ਅਰਦਾਸ ਆ ਵੀ ਬਾਬਾ ਜੀ ਹੁਣ ਅੱਗੇ ਬਚਾ ਰਵੇ ਵਾਹਿਗੁਰੂ ਵੀ। ਠੀਕ ਆ, ਸਾਰੇ ਲੋਕਾਂ ਦੀ ਨਬਜ ਵਾਹਿਗੁਰੂ ਦੇ ਹੱਥ 'ਚ ਆ, ਮੀਂਹ ਘੱਟ ਪਵੇ, ਥੋੜਾ ਬਚਾ ਬਾਬੇ ਨੂੰ, ਸਭ ਸਹੀ ਹੋ ਜਾਣਾ। ਹਾਂ
ਲਗਾਤਾਰ ਹੀ ਲੋਕ ਹੋਰ ਵੀ ਜਿਹੜੇ ਸੇਵਾ ਕਰ ਰਹੇ ਨੇ, ਹੋਰ ਵੀ ਅਦਾਕਾਰ ਜਿਹੜੇ ਸੇਵਾ ਕਰ ਰਹੇ ਨੇ, ਔਰ ਲਗਾਤਾਰ ਤੁਹਾਨੂੰ ਜਿਹੜਾ ਹੈ ਥ੍ਰੈਟ ਵੀ, ਕਾਲ ਵੀ ਜਿਹੜੀਆਂ ਆ ਰਹੀਆਂ ਨੇ, ਪਰ ਤੁਸੀਂ ਫਿਰ ਵੀ ਡਟੇ ਹੋ, ਬੜਾ ਤਗੜਾ ਹੌਸਲਾ ਹੈ।
ਯਾਰ, ਆਪਾਂ ਮੈਂ ਪਤਾ ਕੀ, ਹੁਣ ਸਾਰੇ ਥ੍ਰੈਟ ਕਾਲ ਥ੍ਰੈਟ ਕਾਲ ਉਹ ਚੀਜ਼ਾਂ, ਮੇਰਾ ਪੰਜਾਬ ਆ ਯਾਰ, ਠੀਕ ਆ। ਆਪਦੀ ਮਾਂ ਨੂੰ ਮੈਂ ਮਾਂ ਨਹੀਂ ਕਹਿਣਾ, ਫਿਰ ਕਿਸੇ ਦੀ ਕੀ ਲੱਗਦੀ? ਠੀਕ ਆ, ਆਪਦੀ ਮਾਂ ਨੂੰ ਮੈਂ ਨਹੀਂ ਮਾਂ ਕਹਿਣਾ, ਫਿਰ ਕਿਸੇ ਦੀ ਕੀ ਲੱਗਦੀ? ਠੀਕ ਆ। ਸਾਡੇ ਲੋਕ ਨੇ, ਅਸੀਂ ਉਹਨਾਂ ਦੀ ਸੇਵਾ, ਸਾਨੂੰ ਅੱਜ ਇੱਥੋਂ ਤੱਕ ਪਹੁੰਚਾਇਆ ਸਾਡੇ ਲੋਕਾਂ ਨੇ, ਸਾਡਾ ਫਰਜ਼ ਆ ਯਾਰ, ਡਟ ਕੇ ਖੜਾਂਗੇ। ਆ ਬੋਸ ਦੀ ਆ ਬੋਸ
ਬਾਈ ਜੀ, ਇੱਕ ਤੁਹਾਡੇ
ਟਰੈਕ ਟਰੈਕਟਰ ਟਰੈਕਟਰ ਟਰੈਕਟਰਾਂ ਦੇ ਜੀ, ਬਿਲਕੁਲ ਬਿਲਕੁਲ।
ਮੀਡੀਆ ਨਾਲ ਆ ਬੋਸ ਮੀਡੀਆ ਨਾਲ ਆ, ਠੀਕ ਆ,
ਟਰੈਕਟਰਾਂ ਦੀ ਗੱਲ ਕੀਤੀ ਤੁਸੀਂ, ਦਸ ਟਰੈਕਟਰ ਜਿਹੜੇ ਹੁਣ ਭੇਜੇ ਨੇ, ਅਗਾਂਹ ਵਾਸਤੇ ਜਿਹੜੀ ਜੇਕਰ ਲੋੜ ਪੈਂਦੀ ਹੈ ਤਾਂ ਕੋਈ ਅਜਿਹਾ ਹੈ ਕਿ ਕੋਈ ਟਰੈਕਟਰ ਜਾਂ ਭੇਜਣੇ ਜਾਂ ਹੋਰ?
ਵੀਹ ਟਰੈਕਟਰ ਅਗਲੇ ਸੈਚਰਡੇ ਨੂੰ ਆ ਰਹੇ ਆ ਜੀ, ਵੀਹ ਟਰੈਕਟਰ ਭੇਜਣ ਲੱਗੇ ਆ। ਉਦਣ ਨਾਲੇ ਸੇਵਾ ਕਰਨ ਵੀ ਦੁਬਾਰੇ ਆ ਰਹੇ ਆ, ਟਰੈਕਟਰ ਵੀਹ ਭੇਜਾਂਗੇ। ਇੱਕ ਬਾਈ ਜੀ, ਇੱਕ ਬਹੁਤ ਇੱਕ ਬੇਨਤੀ ਕਰਨੀ ਸੀ, ਤੁਹਾਡਾ ਪ੍ਰੈਸ ਵਾਲਿਆਂ ਦਾ ਪੂਰਾ ਯੋਗਦਾਨ ਹੈ ਬਾਈ ਜੀ।
ਹੁਕਮ।
ਜਿੱਦਣ ਪਹਿਲੇ ਦਿਨ ਅਸੀਂ ਆਏ ਆ, ਪਹਿਲੇ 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 ਦਿਨ
ਬਹੁਤ ਜ਼ਿਆਦਾ। ਇੱਕ ਵਾਰੀ ਵੀ ਕਲੈਪਿੰਗ ਪ੍ਰੈਸ ਲਈ। ਮੀਡੀਆ ਮੀਡੀਆ ਨੇ ਹਮੇਸ਼ਾ, ਮੈਂ ਵੇਖਦਾ ਇੱਕ ਤਾਂ ਸੂਤਰ ਨਹੀਂ ਮੀਡੀਆ ਤੇ ਲੋਟ ਆਉਂਦੇ ਹੁੰਦੇ, ਠੀਕ ਆ, ਪਰ ਮੀਡੀਆ ਇਸ ਵਾਰ ਬਹੁਤ ਸੋਹਣਾ ਕੰਮ ਕਰ ਰਹੀ ਆ, ਬਹੁਤ ਠੋਕ ਕੇ ਕਰ ਰਹੀ ਆ।
Thank you ਜੀ।
ਸਾਨੂੰ ਜਿਹੜੇ ਮੇਨ ਘਰਾਂ ਦੇ ਵਿੱਚ ਲਿਜਾਣ ਵਾਲੇ ਮੈਡਮ ਖੜੇ ਸੀਗੇ ਇੱਕ ਸਵੇਰ ਦੇ ਸਾਡੇ ਨਾਲ ਹੈ, ਸਾਨੂੰ ਤਾਂ ਪਤਾ ਹੀ ਨਹੀਂ ਸ਼ਾਰਟ ਲਿਸਟ ਕਰਨ ਵਾਲੇ
ਹਾਂ ਹਾਂ ਯਾਰ ਯਾਰ ਉਹ ਕਿਹੜੀ ਕੰਪ ਕਿਹੜੀ ਕੰਪਨੀ ਦੇ ਕਿਹੜੀ ਕੰਪਨੀ ਦੇ ਕਹਿੰਦਾ ਉਹ ਸਾਡੇ ਸੱਚ ਕਿ ਆ ਕੰਪਨੀ ਨਹੀਂ ਤੁਹਾਡੇ ਕੀ ਦਾ ਚੈਨਲ
ਉਹ ਲੈ ਕੇ ਆਏ ਸੀ ਘਰ, ਸਾਨੂੰ ਲੈ ਕੇ ਗਏ ਹੈ।
ਚੈਨਲ ਚੈਨਲ
ਸਾ, ਉਹ ਮੈਡਮ ਨੂੰ, ਉਹ ਮੇਰੀ ਭੈਣ ਆ, ਉਹਨੂੰ ਸਲੂਟ ਆ, ਉਹਨੇ ਕਵਰੇਜ ਕੀਤਾ।
ਸਲੂਟ
ਉਹ ਰੀ ਇਹ ਸਾਡੀ ਇਹ ਸਾਡੀ ਭੈਣ ਆ, ਇਧਰ ਕਮ ਹੇਅਰ।
ਹਾਂਜੀ ਜੀ ਜੀ ਜੀ,
ਇਹ ਕੁੜੀ ਨੂੰ ਵੀ ਇੰਨੇ ਬਹੁਤ ਲੋਕਾਂ ਦੇ, ਠੀਕ ਆ, ਰੈਸਕਿਊ ਕੀਤਾ।
thank you, thank you.
ਸਾ ਰੈਸਕਿਊ ਨਹੀਂ ਜਾਂਦਾ ਨਾ ਵੀ ਸਾਨੂੰ ਲੋਕਾਂ ਦੇ ਘਰੇ ਲੈ ਕੇ ਗਈ। ਤੇ ਉਧਰੋਂ ਬਾਅਦ ਅੰਮ੍ਰਿਤਸਰ ਪੁਲਿਸ ਦਾ ਆ ਭਾਈ ਸਾਹਿਬ ਸਾਡੇ ਰੰਧਾਵਾ ਸਾਹਿਬ ਵੀ ਇੱਕ ਵਾਰੀ ਤਾੜੀ ਬਣਦੀ ਆ, ਠੀਕ ਆ। ਸਾਨੂੰ ਮੀਂਹਾਂ ਦੇ ਵਿੱਚ, ਕੱਚੇ ਰਾਹਾਂ 'ਚ, ਕਿਉਂਕਿ ਵੀਰੇ ਹੋਣਾ ਨੇ, ਭੈਣ ਹੋਣਾ ਨੇ, ਉਹ ਘਰ ਲੱਭੇ, ਆਇਡੈਂਟੀਫਾਈ, ਕਿਉਂ ਵੀ ਕਿਤੇ ਗਲਤ ਪੈਸੇ ਨਾ ਚੱਲ ਜਾਣ,
ਸਾਨੂੰ ਪਤਾ ਨਹੀਂ ਨਾ ਵੀ
ਬਿਲਕੁਲ ਬਿਲਕੁਲ,
ਕਿਉਂਕਿ ਕਿਉਂਕਿ
ਬੰਦੇ ਕਿਵੇਂ ਦੇ ਹੈ। ਕਈ ਅੱਜ ਜ਼ਮੀਨਾਂ ਵਾਲਿਆਂ ਨੇ ਸਾਨੂੰ ਇੰਨਾ ਤੰਗ ਕਰਿਆ, ਲੋਕ ਚੰਗੇ ਭਲੇ ਦਸ ਦਸ ਵੀਹ ਵੀਹ ਤੀਹ ਤੀਹ ਕਿੱਲਿਆਂ ਦੇ ਮਾਲਕ, ਉਹ ਕਹਿਣ ਵੀ ਸਾਨੂੰ ਉਹ ਉਹ ਇਹ ਚੀਜ਼ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ ਵੀ ਜਿਹੜੇ ਸਾਨੂੰ ਉੱਥੋਂ ਪਤਾ ਲੱਗੇ ਵੀ ਕਿਹੜਾ ਬੰਦਾ ਲੋੜਵੰਦ ਹੈ, ਵੀ
ਗੁਰਸ਼ਰਨ ਵੀਰੇ ਚੱਲੀ ਜਾਣਾ ਕਰਕੇ ਤੁਹਾਨੂੰ ਬੈਕ ਕਾਲ ਕਰਦਾ
ਲੋੜਵੰਦ ਹੈ, ਬਿਲਕੁਲ ਬਿਲਕੁਲ।
ਗਲਤ ਹੱਥਾਂ 'ਚ ਮੈਂ ਨਾ ਜਾਵੇ, ਕਿਉਂਕਿ ਵੀਰੇ ਸਾਡੀ ਵੀ ਹੱਕ ਸੱਚ ਦੀ ਕਮਾਈ ਹੈ।
ਭਾਈ।
ਔਲਖ ਔਲਖ ਸਾਹਿਬ, ਔਲਖ ਸਾਹਿਬ,
ਭਰਾਵਾਂ ਨੇ ਇਕੱਠੇ ਹੋ ਕੇ ਸਾਰਿਆਂ ਨੇ ਕਰਿਆ।
ਭਾਈ ਭਾਈ ਵੇਖੋ, ਬਹੁਤ ਬਹੁਤ ਕਿੱਥੇ, ਹਾਂ, ਬਹੁਤ ਬਹੁਤ ਮਿਹਨਤ ਕਰਕੇ ਬਹੁਤ ਮਿਹਨਤ ਕਰਕੇ ਕਮਾਈ ਕੀਤੀ ਆ। ਮੈਂ ਆਪਣਾ ਹੁੰਦਲ ਰੂਪਾ, ਅਸੀਂ ਤਿੰਨੇ ਹਨਾ, ਅਸੀਂ ਪੰਜ ਕਰੋੜ ਰੁਪਇਆ ਅਸੀਂ ਕਿਹਾ ਸੀ, ਠੀਕ ਆ। ਮੈਨੂੰ ਲੱਗਦਾ ਬੜਾ ਦੋ ਦੇ ਲਾਗੇ ਤਾਂ ਲੱਗ ਵੀ ਗਿਆ, ਠੀਕ ਆ।
ਦੋ ਕਰੋੜ ਦੇ ਦੋ ਤੇ
ਅਜੇ ਅਜੇ ਫੇਰ ਗੇੜਾ ਲੱਗਣਾ।
ਹਾਂ ਠੀਕ ਆ, ਠੀਕ ਆ। ਆਪਣਾ ਮੈਨੂੰ ਲੱਗਦਾ ਸੱਤਰ ਪਝੱਤਰ ਲੱਖ ਦਾ ਟਰੈਕਟਰ ਹੀ ਆ ਗਏ, ਠੀਕ ਆ, ਚੱਲੀ ਜਾਣਾ, ਅਸੀਂ ਨਹੀਂ ਦੱਬਦੇ, ਠੀਕ ਆ।
ਦਸ ਤਾਂ ਤੁਹਾਨੂੰ ਡੇਟ ਫਾਈਨਲ ਕਰਤੀ,
ਮੈਂ ਇੱਕੋ ਤੁਹਾਨੂੰ ਚੀਜ਼ ਕਹਿਣਾ, ਜਿਵੇਂ ਭੈਣ ਨੇ ਆਪਾਂ ਬੰਦੇ ਵੈਰੀਫਾਈ ਕੀਤੇ, ਤੁਸੀਂ ਕੀਤੇ, ਆਪਾਂ ਬਸ ਆਪਾਂ ਪ੍ਰੋਪਰ ਜਿੱਥੇ ਲੋੜ ਆ।
ਬੰਦੇ ਵੈਰੀਫਾਈ ਕਰਕੇ ਸਾਡੇ ਤੱਕ ਸੁਨੇਹਾ ਲਾਓ।
ਹੁਣ ਇੱਕ ਕੋਠੀ ਵਾਲਾ ਸੀ ਭੈਣੇ, ਉਹ ਵੇਖਿਆ ਸੀ, ਵੀਰੇ ਵੇਖੇ ਉਹ ਕੀ ਤੀਹ ਕਿੱਲੇ ਪੈਲੀ ਸੀ ਉਹਦੇ ਕੋਲ ਤੇ ਚੰਗੀ ਕੋਠੀ।
ਇਹਨਾਂ ਤੀਹ ਕਿੱਲੇ ਪੈਲੀ ਉਹ ਸਾਡੀ ਗੱਡੀ ਦੇ ਮੂਹਰੋਂ ਨਾ ਹਿੱਲੇ।
ਅਸੀਂ ਨਾ, ਮੈਂ ਗੱਲ ਕੀ ਹੋਈ, ਉਹਨੂੰ ਪੰਜਾਹ ਹਜ਼ਾਰ ਦੇਤਾ, ਇੱਕ ਘਰੇ ਅਸੀਂ ਮੈਨੂੰ ਲੱਗਦਾ ਪੰਜ ਲੱਖ ਦੇਤਾ। ਉਹ ਕਹਿੰਦਾ ਵੀ ਤੁਸੀਂ ਉੱਥੇ ਪੰਜ ਲੱਖ ਦੇਤਾ, ਮੈਨੂੰ ਪੰਜਾਹ, ਮੇਰਾ ਪੰਜਾਹ ਵੀ ਵਾਪਸ ਲਓ।
ਅੱਛਾ,
ਕਹਿੰਦਾ ਮੈਂ ਕਹਿੰਦਾ ਮੇਰੀ ਕੋਠੀ ਡੇਢ ਕਰੋੜ ਦੀ ਸੀ, ਉਹ ਪਾ ਕੇ ਦੋ। ਨਹੀਂ, ਉਹ ਪਾ ਕੇ ਦੋ।
ਮੇਰੀ ਉਹਦੇ ਹਿਸਾਬ ਨਾਲ ਮੇਰਾ ਮੇਰਾ ਉਹ ਘਾਟਾ ਪੂਰਾ ਕਰੋ।
ਹਾਂ, ਵੀ ਵੀ ਮੇਰੀ ਵੀ ਮੇਰਾ ਘਾਟਾ ਪੂਰਾ ਕਰੋ। ਓਏ ਰੱਬ ਦੇ ਜੀ ਆ, ਕਹਿੰਦਾ ਇਟਲੀ ਆਇਆ ਮੈਂ।
ਇਟਲੀੋਂ ਆਇਆ ਨਾਲ, ਇਟਲੀੋਂ ਆਇਆ।
ਪਤਾ ਕੀ ਆ, ਆਪਾਂ ਉਹਦੀ ਮਦਦ ਕਰਨਾ ਆ ਜਿਹਦੇ ਵਿਚਾਰੇ ਦੇ ਬਾਲਿਆਂ ਵਾਲੀਆਂ ਛੱਤਾਂ, ਠੀਕ ਆ।
ਬਾਲੇ ਵਾਲੀ ਛੱਤ
ਆਪਾਂ ਜ਼ਿਮੀਂਦਾਰ ਆ ਜੀ, ਨੁਕਸਾਨ ਹੋਇਆ ਪਰ ਭਾਈ, ਪਰ ਪਰ ਪਤਾ ਕੀ ਆ, ਆਪਾਂ ਜਿਹੜੇ ਵਿਚਾਰਿਆਂ ਨੂੰ ਰਾਤ ਕੱਟਣ ਲਈ ਨਹੀਂ ਹੈਗਾ,
ਚਲੋ ਤੇਰਾ ਨੁਕਸਾਨ ਹੋਇਆ ਸੀ, ਇਹ ਨਹੀਂ ਕਹਿੰਦੇ।
ਉਹ ਨਜਾਇਜ਼ ਫਾਇਦੇ ਵੀ ਚੁੱਕਣ ਵਾਲੇ ਹੈਗੇ
ਜਿਹਨਾਂ ਜਿਨ੍ਹਾਂ ਕੋਲ ਜਿਨ੍ਹਾਂ ਕੋਲ ਰਿਸ਼ਤੇਦਾਰ, ਇੱਕ ਇੱਕ ਵੇਖਿਆ ਸੀ, ਉਹ ਆਂਟੀ ਕਹਿੰਦੀ ਸਾਡਾ ਰਿਸ਼ਤਾ, ਕਹਿੰਦੀ ਸਾਡੇ ਕੋਲ ਰਿਸ਼ਤੇਦਾਰ ਨਹੀਂ ਹੈਗਾ, ਵਿਚਾਰੇ ਕਿੰਨਾਂ ਦੇ ਘਰੇ ਜਾਣ।
ਅੱਜ ਪਏ ਬਾਈ ਜੀ,
ਮੈਂ ਜਿਹੜੇ ਘਰ ਤਕੜੇ ਨੇ, ਮੈਂ ਪਿੰਡ 'ਚ ਉਹਨਾਂ ਨੂੰ ਵੀ ਕਹਿੰਦਾ, ਜਿਹੜੇ ਘਰ ਅਮਨ ਵੀਰੇ ਕੋਈ ਜ਼ਿਆਦਾ ਇੱਕ ਦੋ ਘਰ ਨੇ ਜਿਨ੍ਹਾਂ ਉਹਨਾਂ ਨੂੰ ਪਿੰਡ ਵਾਲੇ ਆਪਦੇ ਘਰੇ ਰੱਖਣ, ਹਨਾ। ਮੈਂ ਤਾਂ ਮੈਂ ਤਾਂ ਆਪਦਾ ਕਹਿੰਦਾ, ਮੈਂ ਤਾਂ ਆਪ ਕਹਿੰਦਾ ਵੀ ਠੀਕ ਆ, ਆਪਣਾ ਚੰਡੀਗੜ੍ਹ ਮੈਂ ਨਾਲ ਲੈ ਕੇ ਚੱਲਦਾ।
ਧਰਮਸ਼ਾਲਾ ਪਿੰਡ ਤਿਆਰ ਕਰ ਦੇਣਾ ਕੋਈ।
ਮੈਂ ਬਜ਼ੁਰਗਾਂ ਨੂੰ ਕਿਹਾ ਵੀ ਠੀਕ ਆ, ਮੈਂ ਹੰਡਰਡ ਵਰਗੇ ਹਨਾ ਬਜ਼ੁਰਗ ਆ, ਕਿਉਂਕਿ ਆਪਣੇ ਤੋਂ ਨਹੀਂ ਦੇਖਿਆ ਜਾਂਦਾ ਵੀ ਸਾਡੇ ਬਜ਼ੁਰਗ।
ਸਾਡਾ ਤਾਂ ਹੋਮਲੈਂਡ ਹੈ ਜੀ, ਆ ਜਾਓ।
ਮੈਂ ਕਹਿੰਦਾ ਉਹ ਵੇਖਿਆ ਸੀ ਯਾਰ, ਮੱਝਾਂ ਵਾਲਾ ਗੋਹਾ ਪਿਆ ਸੀ, ਕਹਿੰਦੇ ਅਸੀਂ ਉੱਥੇ ਸੌਂਦੇ ਆ। ਉਹਨਾਂ ਦਾ ਇੱਕ ਬੇਟਾ ਸੀ ਯਾਰ, ਉਹਦੀ ਡੈਥ ਹੋ ਗਈ, ਬਾਜਵਾ, ਸਨੀ ਸਨੀ ਸੋਨੂ ਬਾਜਵਾ।
ਸੋਨੂ ਬਾਜਵਾ
ਉਹ ਮੇਰੇ ਭੈਣੇ ਹਜੇ ਯਾਰ ਪਤਾ ਕੀ ਆ, ਮੇਰੇ ਦਾਦਾ ਦਾਦੀ ਆਈ ਮਿਸ ਮਾਈ ਦਾਦਾ ਦਾਦੀ ਹਨਾ, ਮੇਰੇ ਨਾਨਾ ਨਾਨੀ, ਚੀਜ਼ਾਂ ਸਾਨੂੰ ਬਜ਼ੁਰਗਾਂ ਚੋਂ
ਦਿਮਾਗ ਚੋਂ ਨਹੀਂ ਜਾਂਦੀ।
ਬਜ਼ੁਰਗਾਂ ਚ
ਸਾਡੇ ਬਜ਼ੁਰਗ ਵੇਖਦੇ ਨੇ, ਆਪਣੇ ਤੋਂ ਨਹੀਂ ਰਿਹਾ ਜਾਂਦਾ, ਠੀਕ ਆ। ਤੇ ਬਸ ਉਹੀ ਚੀਜ਼ ਆਪਾਂ ਉਹ ਗੱਲ ਕਰਦੇ ਸੀ, ਉਹ ਵੀ ਕੋਈ ਵੀ ਸਾਡਾ ਕੋਠੀ ਦਾ, ਜਿਹਦੇ ਕੋਲ ਅੱਗੇ ਕੋਠੀ ਆ ਉਹ ਫਿਰ ਕੋਠੀ ਬਣ ਜੂਗੀ। ਜਿਨ੍ਹਾਂ ਕੋਲ ਤੁਹਾਨੂੰ ਇੱਕ ਤੁਸੀਂ ਹੋਰ ਚੀਜ਼ ਨੋਟ ਕੀਤੀ, ਉਹ ਜਿਹੜਾ ਸੁਣਦਾ ਨਹੀਂ ਸੀ ਜਿਨ੍ਹਾਂ ਨੂੰ, ਉਹਨਾਂ ਦੇ ਉਹ ਉਹ ਭੂੰਡ ਲੜ ਗਿਆ ਸੀ
ਸਭ ਕੈਮਰੇ
ਹਾਂ ਹਾਂ, ਮੁੰਡਾ ਲੜ ਗਿਆ ਉਹਨਾਂ ਦੇ।
ਹਨਾ। ਹੈ
ਕੈਮਰੇ। ਹਾਂਜੀ,
ਵੀਰੇ, ਜਜ਼ਬਾਤ ਛੇੜ ਕੇ ਕੈਮਰਾ, ਮੈਨੂੰ ਨਹੀਂ ਪਤਾ ਲੱਗਦਾ ਮੈਂ ਕਿੱਥੇ ਆ ਕਿੱਥੇ ਨਹੀਂ। ਬਸ ਲਵ you.
Thank you.
ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਓਕੇ ਓਕੇ, ਬਿਲਕੁਲ ਔਲਖ ਸਾਹਿਬ, ਬਿਲਕੁਲ ਤੁਸੀਂ ਹੰਬਲ ਹੋ, ਤੁਸੀਂ ਇਸ ਟਾਈਮ ਪੀੜਤ ਲੋਕਾਂ ਦੇ ਨਾਲ ਖੜੇ ਹੋ, ਪੀੜਤ ਲੋਕਾਂ ਦੇ ਨਾਲ ਖੜੇ ਹੋ।
ਆਜੋ ਆਜੋ। ਪਤਾ ਨਹੀਂ ਕੀ ਆ, ਆਪਾਂ ਆਪਾਂ ਬਸ ਤੁਸੀਂ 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 ਅੱਛਾ, ਤੁਹਾਡਾ ਤੁਹਾਡਾ ਕੋਈ ਧੰਨਵਾਦ ਨਹੀਂ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਨੇ ਇਹ ਨਹੀਂ ਪਹੁੰਚਿਆ ਬੰਦਾ ਵੀ ਜਿੱਥੇ ਮੈਂ ਸੀ।
ਨਹੀਂ ਪਹੁੰਚੇ ਨਹੀਂ, ਨਹੀਂ, ਲਗਾਤਾਰ ਪਹੁੰਚੇ।